ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ punjabi totke ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ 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 ਜ਼ਿਆਦਾ ਫਾਇਦੇਮੰਦ ਹੈ। ਕਿਸ ਤਰ੍ਹਾਂ ਫਾਇਦੇਮੰਦ ਹੈ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਡੀ ਇੱਕ ਪਰੇਸ਼ਾਨੀ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਤੁਹਾਡੀਆਂ ਪਰੇਸ਼ਾਨੀਆਂ ਦਾ ਮੈਂ ਇੱਕ ਐਸਾ ਚਮਤਕਾਰੀ ਉਪਾਅ ਲੈ ਕੇ ਆਈ ਹਾਂ। ਇੱਕ ਨਹੀਂ ਹੈ, ਪੰਜ ਪਰੇਸ਼ਾਨੀਆਂ ਹਨ ਤੇ ਉਹਦੇ ਪੰਜ ਹੀ ਉਪਾਅ ਹਨ। ਹਰ ਇੱਕ ਪਰੇਸ਼ਾਨੀ ਦਾ ਅਲੱਗ-ਅਲੱਗ ਉਪਾਅ ਹੈ, ਠੀਕ ਹੈ। ਜਿਸ ਨੂੰ ਜਿਹੜੀ ਪਰੇਸ਼ਾਨੀ ਹੈ, ਉਹ ਵਾਲਾ ਤੁਸੀਂ ਉਪਾਅ ਕਰ ਸਕਦੇ ਹੋ, ਠੀਕ ਹੈ। ਸਮਝ ਜਾਣਾ ਕਿ ਅੱਜ ਦੀ ਵੀਡੀਓ ਕਿੰਨੀ ਫਾਇਦੇਮੰਦ ਹੈ। ਇਸ ਕਰਕੇ ਅੱਗੇ ਅੱਗੇ ਭਜਾ ਭਜਾ ਕੇ ਫਟਾਫਟ ਵੀਡੀਓ ਨਾ ਦੇਖਣਾ। ਛੇ ਸੱਤ ਮਿੰਟ ਦੀ ਵੀਡੀਓ ਹੁੰਦੀ ਹੈ, ਜ਼ਿਆਦਾ ਤੋਂ ਜ਼ਿਆਦਾ ਅੱਠ ਮਿੰਟ ਦੀ, ਤਾਂ ਪਲੀਜ਼ ਕੁਝ ਐਸਾ ਪਾਰਟ ਹੁੰਦਾ ਹੈ ਵੀਡੀਓ ਦਾ ਜੋ ਤੁਸੀਂ ਮਿਸ ਕਰ ਜਾਂਦੇ ਹੋ ਤੇ ਉਹ ਤੁਹਾਡੇ ਵਾਸਤੇ ਨੁਕਸਾਨ ਵਾਲਾ ਹੋ ਸਕਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਮੈਂ ਕਿਸ ਕਿਸ ਪ੍ਰੋਬਲਮ ਦਾ ਤੁਹਾਨੂੰ ਸੋਲੂਸ਼ਨ ਦੇਣ ਵਾਲੀ ਹਾਂ। ਸਭ ਤੋਂ ਪਹਿਲੇ ਮੈਨੂੰ ਬੜੇ ਹੀ ਕਮੈਂਟ ਆ ਰਹੇ ਹਨ ਕਿ ਸਾਡੇ ਉੱਤੇ ਕੋਰਟ ਕੇਸ ਚੱਲ ਰਿਹਾ ਹੈ, ਉਹਦਾ ਉਪਾਅ ਦੱਸੋ, ਤੇ ਮੈਂ ਉਹਨਾਂ ਨੂੰ ਕਮੈਂਟ ਵਿੱਚ ਲਿਖ ਦਿੱਤਾ ਸੀ ਕਿ ਇਸ ਬਾਰੇ ਵੀਡੀਓ ਬਣ ਰਹੀ ਹੈ, ਤਾਂ ਅੱਜ ਉਹਨਾਂ ਦਾ ਸੋਲੂਸ਼ਨ ਨਿਕਲ ਜਾਏਗਾ। ਅੱਜ ਅਸੀਂ ਤੁਹਾਡੇ ਵਾਸਤੇ ਕੋਰਟ ਕੇਸ ਜਿਨ੍ਹਾਂ ਦੇ ਉੱਤੇ ਚੱਲ ਰਿਹਾ ਹੈ, ਉਹਨਾਂ ਦੇ ਲਈ ਐਸਾ ਦਮਦਾਰ ਉਪਾਅ ਲੈ ਕੇ ਆਏ ਹਾਂ ਕਿ ਤੁਸੀਂ ਦੇਖ ਲੈਣਾ ਕਿ ਉਹ ਉਪਾਅ ਜੇ ਤੁਸੀਂ ਕਰ ਲਿੱਤਾ ਤਾਂ ਕੋਰਟ ਕੇਸ ਤੁਸੀਂ ਜਿੱਤੋਗੇ ਹੀ ਜਿੱਤੋਗੇ। ਦੂਸਰਾ, ਮੈਨੂੰ ਕਈ ਕਮੈਂਟ ਆ ਰਹੇ ਸਨ ਕਿ ਜੌਬ ਵਾਸਤੇ ਸਾਨੂੰ ਉਪਾਅ ਦੱਸੋ, ਤੇ ਅੱਜ ਮੈਂ ਤੁਹਾਨੂੰ ਜੌਬ ਜਿਨ੍ਹਾਂ ਨੂੰ ਨਹੀਂ ਲੱਗੀ ਹੈ ਜਾਂ ਜੌਬ ਵਿੱਚ ਜਿਨ੍ਹਾਂ ਦਾ ਪ੍ਰਮੋਸ਼ਨ ਨਹੀਂ ਹੋ ਰਿਹਾ ਹੈ ਜਾਂ ਜੌਬ ਵਿੱਚ ਉਹਨਾਂ ਦਾ ਇੰਕਰੀਮੈਂਟ ਨਹੀਂ ਹੋ ਰਿਹਾ ਹੈ, ਤਾਂ ਸਾਰੇ ਅੱਜ ਮੈਂ ਜੌਬ ਵਾਸਤੇ ਤੁਸੀਂ ਕੀ ਕੀ ਕਰ ਸਕਦੇ ਹੋ, ਉਹ ਵੀ ਦੱਸਣ ਵਾਲੀ ਹਾਂ। ਨੰਬਰ ਤਿੰਨ ਤੇ ਪੀ ਆਰ ਵਾਸਤੇ ਮੈਨੂੰ ਉਪਾਅ ਦੱਸੋ, ਬਾਰ-ਬਾਰ ਮੈਨੂੰ ਇਹ ਕਮੈਂਟ ਆਇਆ ਹੈ, ਤਾਂ ਉਹਨਾਂ ਵਾਸਤੇ ਵੀ ਅਸੀਂ ਵੀਡੀਓ ਤਿਆਰ ਕਰ ਲਿੱਤੀ ਹੈ। ਤੇ ਅੱਜ ਵਿਦੇਸ਼ ਜਾਣ ਵਾਸਤੇ, ਪੀਆਰ ਵਾਸਤੇ ਤੁਸੀਂ ਕੀ ਕਰਨਾ ਹੈ, ਉਹਦੇ ਬਾਰੇ ਵੀ ਦੱਸਿਆ ਜਾਏਗਾ। ਨੰਬਰ ਚਾਰ ਤੇ ਬੱਚੇ ਸਟੱਡੀ ਨਹੀਂ ਕਰਦੇ, ਸਟੱਡੀ ਵਿੱਚ ਧਿਆਨ ਨਹੀਂ ਲਗਾਉਂਦੇ, ਉਹਨਾਂ ਦਾ ਫੋਕਸ ਹੋਰ ਕਿਧਰੇ ਹੈ, ਤਾਂ ਉਸ ਦੇ ਬਾਰੇ ਵੀ ਬੜਾ ਹੀ ਅਚੂਕ ਉਪਾਅ ਲੈ ਕੇ ਆਏ ਹਾਂ। ਨੰਬਰ ਪੰਜ ਤੇ ਉਹ ਅਸੀਂ ਕਿਵੇਂ ਭੁੱਲ ਸਕਦੇ ਹਾਂ ਜੋ ਕਿ ਸਭ ਦੀ ਕਾਮਨ ਪ੍ਰੋਬਲਮ ਰਹਿੰਦੀ ਹੀ ਰਹਿੰਦੀ ਹੈ। ਹਾਂਜੀ, ਮੈਨੂੰ ਲੱਗਦਾ ਹੈ ਤੁਸੀਂ ਸਮਝ ਗਏ ਹੋਵੋਗੇ, ਮਨੀ, ਪੈਸਾ, ਤੇ ਉਹ ਕਿਵੇਂ ਆ ਸਕਦਾ ਹੈ। ਇੰਨਾ ਛੋਟਾ ਜਿਹਾ ਉਪਾਅ ਹੈ ਨਾ, ਪਰ ਇੰਨਾ ਦਮਦਾਰ ਉਪਾਅ ਹੈ, ਕਿੰਨੇ ਸਾਰੇ ਲੋਕਾਂ ਨੇ ਇਸ ਤੋਂ ਫਾਇਦਾ ਉਠਾਇਆ ਹੈ ਕਰਕੇ। ਕੁਝ ਵੀ ਪੈਸਾ ਨਹੀਂ ਲੱਗਣਾ, ਦਸ ਵੀਹ ਰੁਪਏ ਵੀ ਨਹੀਂ ਲੱਗਣੇ, ਪਰ ਤੁਹਾਡੇ ਘਰ ਉਹਦੇ ਨਾਲ ਪੈਸਾ ਹੀ ਪੈਸਾ ਆ ਸਕਦਾ ਹੈ, ਠੀਕ ਹੈ। ਇਹ ਪੰਜ ਤੁਹਾਡੀਆਂ ਪਰੇਸ਼ਾਨੀਆਂ ਮੈਂ ਦੂਰ ਕਰਨ ਵਾਲੀ ਹਾਂ। ਇਸ ਕਰਕੇ ਆਪਾਂ ਕੀ ਕਰਨਾ ਹੈ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ, ਐਂਡ ਤੱਕ ਬਣੇ ਰਹਿਣਾ ਹੈ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣ ਜੀ। ਤੇ ਚਲੋ ਜੀ, ਇਹ ਹੁਣ ਉਪਾਅ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਨਾਲ ਦੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ ਜ਼ਰੂਰ ਦੇ ਕੇ ਜਾਇਆ ਕਰੋ ਜੀ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਉਪਾਅ ਦੱਸਣ ਵਾਲੇ ਹਾਂ, ਉਹ ਹੈ ਕੋਰਟ ਕੇਸ ਬਾਰੇ। ਜਿਨ੍ਹਾਂ ਦੇ ਉੱਪਰ ਕੋਈ ਵੀ ਕੋਰਟ ਕੇਸ ਚੱਲ ਰਿਹਾ ਹੈ, ਕਿਸੇ ਤਰ੍ਹਾਂ ਦਾ ਵੀ ਕੋਰਟ ਕੇਸ ਚੱਲ ਰਿਹਾ ਹੋਇਆ ਹੈ, ਤੁਸੀਂ ਕੀ ਕਰਨਾ ਹੈ? ਜਦੋਂ ਤੁਹਾਡੀ ਡੇਟ ਆਂਦੀ ਹੈ, ਤਾਰੀਖ ਆਂਦੀ ਹੈ, ਤਾਂ ਤੁਸੀਂ ਇੱਕ ਲਾਲ ਕੱਪੜਾ ਲੈਣਾ ਹੈ, ਠੀਕ ਹੈ? ਤੇ ਚਾਹੀਦੇ ਹੈ ਤੁਹਾਨੂੰ ਦਸ ਛੁਆਰੇ। ਜਿੰਨੀ ਮੈਂ ਗਿਣਤੀ ਦੱਸਦੀ ਹਾਂ, ਉਨੇ ਹੀ ਹੋਣੇ ਚਾਹੀਦੇ ਹੈ। ਦਸ ਛੁਆਰੇ ਚਾਹੀਦੇ ਹਨ। ਉਸ ਨੂੰ ਤੁਸੀਂ ਲਾਲ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਜੇਬ ਵਿੱਚ ਪਾ ਕੇ ਲੈ ਕੇ ਜਾਣਾ ਹੈ। ਇਹਦਾ ਲੌਜਿਕ ਕੀ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਦੇਖੋ, ਸ਼ਨੀ ਕੀ ਹੈ? ਜੱਜ ਹੈ, ਠੀਕ ਹੈ? ਤੇ ਵਕੀਲ ਕੌਣ ਹੈ? ਰਾਹੂ ਕੇਤੂ ਜਿਹੜੇ ਹਨ, ਉਹ ਵਕੀਲ ਹਨ। ਤੇ ਮੰਗਲ ਦਾ ਤੁਹਾਨੂੰ ਪਤਾ ਹੀ ਹੈ, ਲਾਲ ਰੰਗ ਮੰਗਲ ਹੈ ਤੇ ਉਹ ਤਾਂ ਸਾਰਿਆਂ ਨੂੰ ਖਿੱਚ ਲੈਂਦਾ ਹੈ, ਠੀਕ ਹੈ? ਤੇ ਅਸੀਂ ਕੀ ਕੀਤਾ ਹੈ? ਇਹਨਾਂ ਸਾਰਿਆਂ ਨੂੰ ਇਕੱਠਾ ਕਰ ਲਿੱਤਾ ਹੈ, ਤਾਂ ਸਾਡੀ ਕੀ ਹੋ ਜਾਏਗੀ? ਬੱਲੇ ਬੱਲੇ, ਤੇ ਦੁਸ਼ਮਣਾਂ ਦੀ ਹੋ ਜਾਏਗੀ ਥੱਲੇ ਥੱਲੇ। ਤੇ ਬਸ ਇਹ ਸਭ ਚੀਜ਼ਾਂ ਨੂੰ ਜਦੋਂ ਅਸੀਂ ਇਕੱਠਾ ਕਰਕੇ ਲਾਲ ਕੱਪੜੇ ਵਿੱਚ ਦਸ ਛੁਹਾਰੇ ਪਾ ਕੇ ਤੁਸੀਂ ਜੱਜ ਦੇ ਅੱਗੇ ਖੜੇ ਹੋ ਜਾਣਾ ਹੈ, ਤਾਂ ਤੁਸੀਂ ਦੇਖਣਾ, ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਰਟ ਕੇਸ ਹੋਵੇ, ਉਹਦੇ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋਏਗੀ ਜੀ। ਕਰਨਾ ਵਿਸ਼ਵਾਸ ਦੇ ਨਾਲ ਹੈ, ਇਹ ਮੈਂ ਹਰ ਵਾਰੀ ਕਹਿੰਦੀ ਹਾਂ ਜੀ। ਨੰਬਰ ਦੋ ਤੇ ਜਿਨ੍ਹਾਂ ਦੀ ਜੌਬ ਨਹੀਂ ਲੱਗ ਰਹੀ ਹੈ, ਠੀਕ ਹੈ, ਨੌਕਰੀ ਨਹੀਂ ਮਿਲ ਰਹੀ ਹੈ, ਘਰ ਕਿੰਨੇ ਸਾਲਾਂ ਤੋਂ ਵਿਹਲੇ ਬੈਠੇ ਹਨ ਪਰ ਉਹਨਾਂ ਨੂੰ ਜੌਬ ਦਾ ਆਫਰ ਨਹੀਂ ਆ ਰਿਹਾ ਹੈ, ਬਹੁਤ ਸਾਰੇ ਇੰਟਰਵਿਊ ਦੇ ਲਿੱਤੇ ਹਨ, ਪੇਪਰ ਦੇ ਲਿੱਤੇ ਹਨ, ਪਰ ਉਹਦੇ ਵਿੱਚ ਸਫਲਤਾ ਨਹੀਂ ਮਿਲ ਰਹੀ ਹੈ। ਅੱਜ ਮੈਂ ਤੁਹਾਨੂੰ ਐਸੇ ਸਵਿਚ ਨੰਬਰ ਦੱਸਾਂਗੀ, ਐਂਜਲ ਨੰਬਰ ਦੱਸਾਂਗੀ, ਜਿਨ੍ਹਾਂ ਨੂੰ ਭਾਵੇਂ ਤੁਸੀਂ ਆਪਣੀ ਹਥੇਲੀ ਦੇ ਖੱਬੇ ਹੱਥ ਦੀ ਹਥੇਲੀ ਤੇ ਲਿਖ ਲਵੋ ਜਾਂ ਚੈਂਟ ਕਰੋ। ਚੈਂਟ ਕਰਨ ਦਾ ਮਤਲਬ ਕੀ ਹੈ? ਦਿਨ ਵਿੱਚ ਬੋਲੋ। ਕਿੰਨੀ ਵਾਰ ਬੋਲਣਾ ਹੈ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਹੁਣ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹ ਨਹੀਂ ਹੈ ਕਿ ਤੁਸੀਂ ਹੁਣ ਇਹ ਨੰਬਰ ਲਿਖ ਲਿੱਤੇ ਤਾਂ ਤੁਸੀਂ ਕਰਮ ਕਰਨੇ ਬੰਦ ਕਰ ਦੋਗੇ। ਕਰਮ ਕਰਨੇ ਬੰਦ, ਜਿਵੇਂ ਕਿ ਤੁਸੀਂ ਟਰਾਈ ਕਰ ਰਹੇ ਸੀ, ਐਗਜ਼ਾਮ ਦੇ ਰਹੇ ਸੀ ਜੌਬ ਵਾਸਤੇ, ਤਾਂ ਇਹ ਨਹੀਂ ਹੈ ਉਹਦੇ ਵਿੱਚ ਪੜ੍ਹਨਾ ਬੰਦ ਕਰ ਦਿਓ ਜਾਂ ਫਿਰ ਇੰਟਰਵਿਊ ਦੇਣੇ ਬੰਦ ਕਰ ਦਿਓ ਕਿ ਆਪਣੇ ਆਪ ਹੀ ਆਫਰ ਆ ਜਾਏਗਾ। ਇਸ ਤਰ੍ਹਾਂ ਨਹੀਂ ਹੁੰਦਾ, ਠੀਕ ਹੈ? ਮੈਂ ਤੁਹਾਨੂੰ ਐਸੇ ਨੰਬਰ ਦੇ ਰਹੀ ਹਾਂ। ਇਹ ਜਿਹੜੇ ਨੰਬਰ ਹੁੰਦੇ ਹਨ, ਇਹਨਾਂ ਵਿੱਚ ਇੰਨੀ ਐਨਰਜੀ ਹੁੰਦੀ ਹੈ, ਜਦੋਂ ਤੁਸੀਂ ਇਸ ਨੂੰ ਆਪਣੀ ਖੱਬੇ ਹੱਥ ਦੀ ਹਥੇਲੀ ਤੇ ਲਿਖੋਗੇ ਜਾਂ ਫਿਰ ਇਸ ਨੂੰ ਪੂਰੇ ਦਿਨ ਵਿੱਚ ਇਕਵੰਜਾ ਟਾਈਮਸ, ਇਕਵੰਜਾ ਵਾਰੀ ਚੈਂਟ ਕਰ ਲੋਗੇ, ਬਾਰ-ਬਾਰ ਬੋਲੋਗੇ ਇਸ ਨੰਬਰ ਨੂੰ, ਤਾਂ ਤੁਸੀਂ ਉਸ ਐਨਰਜੀ ਨੂੰ ਐਕਟਿਵ ਕਰ ਦਿੰਦੇ ਹੋ, ਤਾਂ ਤੁਹਾਡੀ ਜੌਬ ਲੱਗ ਸਕਦੀ ਹੈ, ਪ੍ਰਮੋਸ਼ਨ ਹੋ ਸਕਦਾ ਹੈ। ਹੁਣ ਇਹ ਨੰਬਰ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਹਾਂ, ਉਸ ਨੂੰ ਅੱਛੀ ਤਰ੍ਹਾਂ ਦੇਖ ਲਓ, ਗਲਤੀ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਆਪਣੀ ਮਨਪਸੰਦ ਜੌਬ ਚਾਹੁੰਦੇ ਹੋ, ਠੀਕ ਹੈ, ਉਸ ਦੇ ਲਈ ਤੁਹਾਨੂੰ ਨੰਬਰ ਹੈ seven zero five five six two eight seven। ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਤੁਸੀਂ ਚਾਹੁੰਦੇ ਹੋ ਗਵਰਨਮੈਂਟ ਜਾਓ, ਜੌਬ ਤੁਹਾਡੀ ਲੱਗੇ, ਸਰਕਾਰੀ ਨੌਕਰੀ ਲੱਗੇ, ਤੇ ਉਸ ਦੇ ਵਾਸਤੇ ਨੰਬਰ ਹੈ eight five three nine two five। Okay. ਜੇ ਹੁਣ ਜੌਬ ਜਿਨ੍ਹਾਂ ਦੀ ਲੱਗੀ ਹੋਈ ਹੈ ਪਰ ਉਹਨਾਂ ਨੂੰ ਗੁੱਡ ਸੈਲਰੀ ਨਹੀਂ ਮਿਲ ਰਹੀ ਹੈ, ਅੱਛੀ ਤਨਖਾਹ ਨਹੀਂ ਮਿਲ ਰਹੀ ਹੈ, ਉਸ ਦੇ ਵਾਸਤੇ ਵੀ ਨੰਬਰ ਹੈ। ਨੰਬਰ ਨੋਟ ਕਰ ਲਓ, seven zero nine eight four four six। ਇਸ ਤੋਂ ਇਲਾਵਾ ਜਿਨ੍ਹਾਂ ਦਾ ਪ੍ਰਮੋਸ਼ਨ ਰੁਕਿਆ ਹੋਇਆ ਹੈ ਕਈ ਸਾਲਾਂ ਤੋਂ, ਮਿਹਨਤ ਕਰੀ ਜਾ ਰਹੇ ਹੋ ਗਧਿਆਂ ਵਾਂਗ, ਪਰ ਪ੍ਰਮੋਸ਼ਨ ਹੀ ਨਹੀਂ ਕੰਪਨੀ ਤੁਹਾਨੂੰ ਦੇ ਰਹੀ ਹੈ, ਤਾਂ ਉਸ ਦੇ ਵਾਸਤੇ ਤੁਸੀਂ ਆਪਣੀ ਹਥੇਲੀ ਤੇ ਇਹ ਨੰਬਰ ਲਿਖੋ, nine seven six six one nine three। ਇਹ ਨੰਬਰ ਜਿਹੜੇ ਹੈਗੇ ਹੈ, ਜੋ ਤੁਸੀਂ ਚਾਹੁੰਦੇ ਹੋ ਉਹ ਨੰਬਰ ਲਿਖੋ। ਖੱਬੇ ਹੱਥ ਤੇ ਹਥੇਲੀ ਦੇ ਵਿਚਕਾਰ ਲਿਖਣਾ ਹੈ। ਨੀਲੇ ਪੈਨ ਨਾਲ ਲਿਖੋਗੇ ਤਾਂ ਬਹੁਤ ਜਲਦੀ ਅਸਰ ਹੋਏਗਾ। ਵੈਸੇ ਕੋਈ ਵੀ ਪੈਨ ਨਾਲ ਲਿਖ ਸਕਦੇ ਹੋ, ਪਰ ਕਾਲੇ ਪੈਨ ਨੂੰ ਛੱਡ ਕੇ ਕਿਸੇ ਵੀ ਪੈਨ ਨਾਲ ਲਿਖੋ, ਜਾਂ ਫਿਰ ਇੱਕੀ ਜਾਂ ਇਕੱਤੀ ਦਿਨ ਇਸ ਨੂੰ ਚੈਂਟ ਕਰੋ। ਇਸ ਨੰਬਰ ਨੂੰ ਲਿਖ ਵੀ ਸਕਦੇ ਹੋ, ਚੈਂਟ ਵੀ ਕਰ ਸਕਦੇ ਹੋ, ਤਾਂ ਡਬਲ ਤੁਹਾਡਾ ਫਰਕ ਪਏਗਾ। ਠੀਕ ਹੈ ਜੀ। ਹੁਣ ਸਭ ਨੂੰ ਲੱਗਦਾ ਅੱਛੀ ਤਰ੍ਹਾਂ ਸਮਝ ਆ ਗਈ ਹੋਏਗੀ। ਹੁਣ ਤੀਸਰੀ ਜੋ ਪ੍ਰੋਬਲਮ ਹੈ ਜਿਨ੍ਹਾਂ ਲੋਕਾਂ ਨੂੰ ਚੱਲ ਰਹੀ ਹੈ, ਉਹ ਹੈ ਪੀਆਰ ਵਾਸਤੇ। ਪੀਆਰ ਵਾਸਤੇ ਤੁਸੀਂ ਕੀ ਉਪਾਅ ਕਰਨਾ ਹੈ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਜਿਹੜਾ ਮੈਂ ਆਪਣੀ ਵੀਡੀਓ ਦੀ ਸਕਰੀਨ ਤੇ ਤੁਹਾਨੂੰ ਇਹ ਸਾਈਨ ਜਿਹੜਾ ਦਿਖਾ ਰਹੀ ਹਾਂ, ਇਸ ਨੂੰ ਬਣਾਓ ਇੱਕ ਚਿੱਟੇ ਕਾਗਜ਼ ਦੇ ਉੱਤੇ ਨੀਲੇ ਪੈਨ ਦੇ ਨਾਲ ਤੇ ਇਸ ਨੂੰ ਹਮੇਸ਼ਾ ਆਪਣੇ ਪਰਸ ਵਿੱਚ ਜਾਂ ਪਾਕਟ ਵਿੱਚ ਰੱਖੋ। ਇਸ ਜੋ ਇਸ ਯੰਤਰ ਕਹਿ ਸਕਦੇ ਹੋ ਜਾਂ ਇਹ ਸਾਈਨ ਕਹਿ ਸਕਦੇ ਹੋ, ਇਹਦੇ ਵਿੱਚ ਇੰਨੀ ਐਨਰਜੀ ਹੈ ਕਿ ਜਲਦੀ ਤੋਂ ਜਲਦੀ ਜੋ ਵੀ, ਭਾਵੇਂ ਤੁਸੀਂ ਵੀਜ਼ਾ ਵਾਸਤੇ ਅਪਲਾਈ ਕੀਤਾ ਹੋਇਆ, ਵੀਜ਼ਾ ਆ ਸਕਦਾ ਹੈ, ਵਿਦੇਸ਼ ਜਾਣਾ ਹੈ ਤਾਂ ਵਿਦੇਸ਼ ਵਾਸਤੇ ਵੀ ਹੋ ਜਾਏਗਾ, ਪੀਆਰ ਤੁਹਾਨੂੰ ਨਹੀਂ ਮਿਲ ਰਹੀ ਹੈ ਉਹਦੇ ਵਾਸਤੇ ਵੀ ਬੜੀ ਜਲਦੀ ਇਹ ਕੰਮ ਹੋ ਜਾਏਗਾ। ਵਿਸ਼ਵਾਸ ਨਾਲ ਇਹ ਇੱਕ ਪੇਜ ਤੇ ਇਹ ਚਿੰਨ੍ਹ ਬਣਾ ਲਵੋ, ਸਾਈਨ ਬਣਾ ਲਵੋ ਤੇ ਆਪਣੇ ਪਰਸ ਵਿੱਚ ਅੱਜ ਤੋਂ ਹੀ ਮੇਰੀ ਵੀਡੀਓ ਦੇਖਣ ਤੋਂ ਬਾਅਦ ਰੱਖ ਲਓ। ਤੁਹਾਡੇ ਪੀਆਰ ਦੀ ਜਿਹੜੀ ਵੀ ਪ੍ਰੋਬਲਮ ਚੱਲ ਰਹੀ ਹੈ, ਉਹ ਜਲਦੀ ਦੂਰ ਹੋ ਜਾਏਗੀ। ਹੁਣ ਚੌਥੇ ਨੰਬਰ ਤੇ ਆਪਾਂ ਕਰਦੇ ਹਾਂ ਕਿ ਅੱਜ ਕੱਲ ਜਿਹੜੇ ਬੱਚੇ ਹਨ, ਬਿਲਕੁਲ ਵੀ ਪੜ੍ਹਾਈ ਵਿੱਚ ਧਿਆਨ ਨਹੀਂ ਦੇ ਰਹੇ ਹਨ। ਐਸਾ ਨਹੀਂ ਹੈ ਕਿ ਸਾਰੇ ਬੱਚੇ ਨਹੀਂ ਦੇ ਰਹੇ ਹਨ, ਕੁਝ ਬੱਚੇ ਸਟੱਡੀ ਵਿੱਚ ਧਿਆਨ ਨਹੀਂ ਦੇ ਰਹੇ ਹਨ, ਫੋਕਸ ਉਹਨਾਂ ਦਾ ਬਿਲਕੁਲ ਦੂਜੇ ਪਾਸੇ ਚਲਾ ਗਿਆ ਹੈ, ਟੀਵੀ ਦੇਖ ਲਓ, ਮੋਬਾਈਲ ਯੂਜ਼ ਕਰ ਲਓ, ਹੈ ਨਾ? ਤਾਂ ਉਹਨਾਂ ਦਾ ਫੋਕਸ ਅਸੀਂ ਲਿਆਉਣ ਵਾਸਤੇ ਕੀ ਕਰਨਾ ਹੈ? ਇਹ ਜਿਹੜਾ ਮੈਂ ਤੁਹਾਨੂੰ ਉਪਾਅ ਦੱਸ ਰਹੀ ਹਾਂ ਨਾ ਕਿ ਜਿਹੜੇ ਬੱਚੇ ਬਹੁਤ ਜ਼ਿਆਦਾ ਲਾਡ ਪਿਆਰ ਦੇ ਕਾਰਨ ਪੜ੍ਹਾਈ ਵਿੱਚ ਧਿਆਨ ਨਹੀਂ ਦਿੰਦੇ, ਹੈ ਨਾ, ਕਈ ਡਾਕਟਰ ਲੋਕ ਵੀ ਕਹਿੰਦੇ ਹਨ ਕਿ ਬੱਚਾ ਨਹੀਂ ਪੜ੍ਹ ਰਿਹਾ ਪੜ੍ਹ ਰਿਹਾ ਹੈ, ਕੁਝ ਐਸੀ ਬਿਮਾਰੀ ਹੋ ਗਈ, ਤਾਂ ਉਹ ਵਾਲੇ ਬੱਚੇ ਵੀ ਦਿਮਾਗ ਤੇਜ਼ ਹੋ ਜਾਏਗਾ ਇਹ ਉਪਾਅ ਕਰਨ ਦੇ ਨਾਲ। ਕੀ ਕਰਨਾ ਹੈ? ਤੁਸੀਂ ਚਿੱਟਾ ਕੱਪੜਾ ਲੈਣਾ ਹੈ ਤੇ ਇੱਕ ਛੋਟਾ ਜਿਹਾ ਹਾਥੀ, ਹੁਣ ਹਾਥੀ ਹੈ ਇਹ ਬਿਲਕੁਲ ਛੋਟਾ ਜਿਹਾ ਦੋ ਗ੍ਰਾਮ ਦਾ, ਤਿੰਨ ਗ੍ਰਾਮ ਦਾ, ਪੰਜ ਗ੍ਰਾਮ ਦਾ ਹਾਥੀ ਬਣਵਾ ਲਓ, ਭਾਵੇਂ ਚਾਂਦੀ ਦਾ ਬਣਵਾ ਲਓ ਜਾਂ ਕੋਈ ਵੀ ਜੋ ਤੁਹਾਨੂੰ ਮਤਲਬ ਠੀਕ ਲੱਗੇ ਆਪਣੇ ਬਜਟ ਦੇ ਅਕੋਰਡਿੰਗ, ਪਰ ਉਹ ਹਾਥੀ ਦੀ ਜਿਹੜੀ ਸੁੰਡ ਹੈ ਉਹ ਨੀਚੇ ਹੋਣੀ ਚਾਹੀਦੀ ਹੈ, ਠੀਕ ਹੈ। ਉਹ ਹਾਥੀ ਬਣਵਾ ਕੇ ਚਿੱਟੇ ਕੱਪੜੇ ਵਿੱਚ ਉਸ ਨੂੰ ਲਪੇਟ ਕੇ ਸੂਈ ਧਾਗੇ ਨਾਲ ਉਸ ਨੂੰ ਬੰਦ ਕਰ ਦਿਓ ਤੇ ਆਪਣੇ ਬੱਚੇ ਦੇ ਬੈਗ ਵਿੱਚ ਸਿਲ ਕੇ ਰੱਖ ਦਿਓ। ਬੱਚੇ ਨੂੰ ਪਤਾ ਨਾ ਚੱਲੇ, ਉੱਥੇ ਬੰਨ ਕੇ ਰੱਖ ਦਿਓ, ਸਿਲ ਦਿਓ। ਤੁਸੀਂ ਦੇਖੋਗੇ, ਇੰਨਾ ਅਜਮਾਇਆ ਹੋਇਆ ਇਹ ਨੁਸਖਾ ਹੈ ਕਿ ਐਸੇ ਬੱਚੇ ਜੋ ਪੜ੍ਹਾਈ ਦੇ ਨਾਮ ਤੋਂ ਦੂਰ ਭੱਜਦੇ ਸੀ, ਡਾਕਟਰ ਤੱਕ ਨੇ ਬੋਲਤਾ ਸੀ ਕਿ ਤੁਹਾਡੇ ਬੱਚੇ ਦੇ ਇਹ ਬਿਮਾਰੀ ਹੋ ਗਈ ਹੈ, ਉਹ ਬੱਚੇ ਵੀ ਇੰਨੇ ਇੰਟੈਲੀਜੈਂਟ ਬਣ ਗਏ ਕਿ ਅੱਜ ਉਹ ਆਪਣੀ ਕਲਾਸ ਦੇ ਮੋਨੀਟਰ ਹਨ, ਆਪਣੇ ਇੰਨੇ ਅੱਛੇ ਮਾਰਕਸ ਲੈ ਕੇ ਆਏ ਹਨ ਕਿ ਮਤਲਬ ਅੱਜ ਬੱਚਿਆਂ ਦੇ ਮਾਪਿਓ ਨੂੰ ਉਹਨਾਂ ਦੇ ਉੱਤੇ ਪ੍ਰਾਊਡ ਹੈ। ਵਿਸ਼ਵਾਸ ਕਰਕੇ ਕਰਨਾ, ਇਹ ਤਾਂ ਇੰਨਾ ਅਚੂਕ ਉਪਾਅ ਹੈ, ਤੁਹਾਡਾ ਬੱਚਾ ਐਸਾ ਪੜਨ ਲੱਗ ਜਾਏਗਾ ਕਿ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹੁਣ ਆਖਰੀ ਵਿੱਚ, ਜੋ ਕਿ ਸਭ ਤੋਂ ਵੱਡੀ ਪ੍ਰੋਬਲਮ ਅੱਜਕੱਲ ਸਭ ਦੀ ਕਾਮਨ ਪ੍ਰੋਬਲਮ ਹੈ, ਪੈਸਾ, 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 ਸਭ ਲੋਕ ਦੁਖੀ ਹਨ, ਠੀਕ ਹੈ। ਉਸ ਦੇ ਵਾਸਤੇ ਬੜਾ ਹੀ ਪਿਆਰਾ ਜਿਹਾ ਅਚੂਕ ਉਪਾਅ ਲੈ ਕੇ ਆਈ ਹਾਂ ਤੇ ਚਲੋ ਜੀ ਫਟਾਫਟ ਨੋਟ ਕਰੋ ਕੀ ਕਰਨਾ ਹੈ ਤੁਸੀਂ। ਇੱਕ ਛੋਟਾ ਜਿਹਾ ਤੁਹਾਨੂੰ ਤਾਂਬੇ ਦਾ ਲੋਟਾ ਚਾਹੀਦਾ ਹੈ, ਕਾਪਰ ਦਾ। ਉਸ ਨੂੰ ਅੱਛੀ ਤਰ੍ਹਾਂ ਬਾਹਰੋਂ ਦੀ ਸਜਾ ਦਿਓ, ਠੀਕ ਹੈ। ਸਜਾਉਣ ਦਾ ਮਤਲਬ ਲੌਜਿਕ ਕੀ ਹੈ ਕਿ ਮਾਂ ਲਕਸ਼ਮੀ, ਕਿਉਂਕਿ ਉਸ ਨੂੰ ਸਫਾਈ ਪਸੰਦ ਹੈ, ਠੀਕ ਹੈ, ਮਾਂ ਲਕਸ਼ਮੀ ਨੂੰ ਲਾਲ ਰੰਗ ਦੇ ਕੱਪੜੇ ਨਾਲ ਸਜਾ ਦਿਓ। ਜਿਸ ਤਰ੍ਹਾਂ ਵੀ ਤੁਸੀਂ ਚਾਹੋ ਕਿ ਉਹ ਡੈਕੋਰੇਟ ਕਰ ਦਿਓ ਕਿ ਉਹ ਜਿਹੜਾ ਲੋਟਾ ਹੈ ਨਾ, ਛੋਟਾ ਜਿਹਾ ਲਿਆਣਾ, ਜ਼ਿਆਦਾ ਮਹਿੰਗਾ ਨਹੀਂ, ਛੋਟਾ ਜਿਹਾ, ਉਹ ਸਜਾ ਦਿਓ ਤੇ ਉਸ ਦੇ ਅੰਦਰ ਪਾ ਦੇਣੀ ਹੈ ਆਪਾਂ ਪੀਲੀ ਸਰਸੋਂ। ਪੀਲੀ ਸਰਸੋਂ ਪਾ ਕੇ ਉਸ ਲੋਟੇ ਨੂੰ ਤੁਸੀਂ ਆਪਣੇ ਘਰ ਦੇ ਨਾਰਥ ਈਸਟ ਕੋਨੇ ਵਿੱਚ ਰੱਖ ਦੇਣੀ ਹੈ, ਉੱਤਰ ਪੂਰਬ ਕੋਨੇ ਵਿੱਚ ਰੱਖ ਦੇਣੀ ਹੈ। ਕਰਕੇ ਦੇਖੋ, ਜਿਹੜੇ ਲੋਕ ਕਹਿੰਦੇ ਆ ਨਾ ਪੈਸਾ ਤਾਂ ਆਂਦਾ ਹੈ ਪਰ ਉਹਦੇ ਵਿੱਚ ਸਾਡੀ ਸੇਵਿੰਗ ਨਹੀਂ ਹੁੰਦੀ, ਬਰਕਤ ਹੀ ਨਹੀਂ ਹੁੰਦੀ, ਟਿਕਦੇ ਹੀ ਨਹੀਂ ਹੈ ਪੈਸੇ, ਇਹ ਇੱਕ ਹਫ਼ਤੇ ਦੇ ਅੰਦਰ ਇੱਕ ਤਾਂ ਤੁਹਾਡੇ ਇਨਕਮ ਦੇ ਜਿਹੜੇ ਸੋਰਸਿਸ ਹਨ ਉਹ ਵੱਧ ਜਾਣਗੇ, ਪੈਸਾ ਆਣਾ ਸ਼ੁਰੂ ਹੋਏਗਾ। ਜਿਹੜੇ ਪੈਸੇ ਦੀ ਤੁਸੀਂ ਬਚਤ ਕਰੋਗੇ ਨਾ, ਉਹ ਉੱਥੇ ਹੀ ਟਿਕ ਕੇ ਰਹਿਣਗੇ, ਖਰਚ ਨਹੀਂ ਹੋਣਗੇ, ਠੀਕ ਹੈ, ਔਰ ਨਵੇਂ ਪੈਸੇ ਆਣੇ ਸ਼ੁਰੂ ਹੁੰਦੇ ਰਹਿਣਗੇ। ਬੜਾ ਹੀ ਪਿਆਰਾ ਉਪਾਅ ਹੈ, ਕਰਕੇ ਦੇਖੋ, ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲੇਗਾ। ਤੇ ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਅੱਜ ਤੁਹਾਨੂੰ ਮੈਂ ਪੰਜ ਪੰਜ ਪਰੇਸ਼ਾਨੀਆਂ ਦੇ ਪੰਜ ਉਪਾਅ ਦੱਸੇ ਹਨ। ਜੇਕਰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਜਾਣਾ ਤੇ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।